ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਅੱਸੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਇਕਿਆਸੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਜਿਸਨੋ ਤੂੰ ਪੁਕਾਰਦਾ, ਤਿਸਨੋ ਲੋਚੈ ਸਭ ਕੋਏ। ਹੇ ਬਿਰਹੀ ਜੀਵ, ਜਿਸ ਪ੍ਰਭੂ ਨੂੰ ਮਿਲਣ ਲਈ ਤੂੰ ਤਰਲੇ ਲੈ ਰਿਹਾ ਹੈ, ਉਸ ਪਰਮਾਤਮਾ ਨੂੰ ਮਿਲਣ ਲਈ ਹਰੇਕ ਜੀਵ ਲੋਚਦਾ ਹੈ। ਆਪਣੀ ਕਿਰਪਾ ਕਰਕੇ ਵਸਸੀ ਵਣ ਤ੍ਰਿਣ ਹਰਿਆ ਹੋਏ। ਜਦੋਂ ਉਹ ਪ੍ਰਭੂ ਪਰਮਾਤਮਾ ਆਪ ਮਿਹਰ ਕਰਕੇ ਨਾਮ ਦੀ ਵਰਖਾ ਕਰੇਗਾ ਤਾਂ ਸਾਰੀ ਸ੍ਰਿਸ਼ਟੀ, ਸਾਰੀ ਬਨਸਪਤੀ ਹਰੀ ਹੋ ਜਾਏਗੀ। ਗੁਰ ਪ੍ਰਸਾਦੀ ਪਾਈਐ ਵਿਰਲਾ ਬੂਝੈ ਕੋਏ। ਕੋਈ ਵਿਰਲਾ ਬੰਦਾ ਸਮਝਦਾ ਹੈ ਕਿ ਨਾਮ ਅੰਮ੍ਰਿਤ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਬਹਿੰਦਿਆਂ ਉੱਠਦਿਆਂ ਨਿਤ ਧਿਆਈਐ, ਸਦਾ ਸਦਾ ਸੁਖ ਹੋਏ। ਜੋ ਬੈਠਦੇ ਉੱਠਦੇ ਹਰ ਵੇਲੇ ਪ੍ਰਭੂ ਪਰਮਾਤਮਾ ਨੂੰ ਸਿਮਰਦੇ ਹਾਂ ਤਾਂ ਸਦਾ ਹੀ ਸੁੱਖ ਪ੍ਰਾਪਤ ਹੁੰਦਾ ਹੈ। ਨਾਨਕ ਅੰਮ੍ਰਿਤ ਸਦ ਹੀ ਵਰਸਦਾ, ਗੁਰਮੁਖ ਦੇਵੈ ਹਰ ਸੋਏ। ਹੇ ਨਾਨਕ, ਪ੍ਰਭੂ ਪਰਮਾਤਮਾ ਦੇ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੀ ਵਰਖਾ ਤਾਂ ਸਦਾ ਹੀ ਹੋ ਰਹੀ ਹੈ, ਪਰ ਉਹ ਪ੍ਰਭੂ ਪਰਮਾਤਮਾ ਇਹ ਦਾਤ ਉਸ ਮਨੁੱਖ ਨੂੰ ਦਿੰਦਾ ਹੈ ਜੋ ਗੁਰੂ ਦੇ ਸਨਮੁਖ ਰਹਿੰਦਾ ਹੈ। ਮਹੱਲਾ ਤੀਜਾ। ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ। ਜਦੋਂ ਧਰਤੀ ਮੀਂਹ ਖੁਣੋਂ ਵਿਆਕੁਲ ਹੁੰਦੀ ਹੈ ਤੇ ਇੱਕ ਮਨ ਹੋ ਕੇ ਅਰਜ਼ੋਈ ਕਰਦੀ ਹੈ, ਤਾਂ ਸਦਾ ਥਿਰ ਸੱਚਾ ਪ੍ਰਭੂ ਪਰਮਾਤਮਾ ਇਸ ਅਰਜ਼ੋਈ ਨੂੰ ਗੋਹ ਨਾਲ ਸੁਣਦਾ ਹੈ। ਸੱਚੈ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਅਤੇ ਸੁੱਤੇ ਸਿੱਧ ਹੀ ਆਪਣੇ ਸਦਾ ਦੇ ਬਣੇ ਸੁਭਾਅ ਅਨੁਸਾਰ ਧਰਤੀ ਨੂੰ ਧੀਰਜ ਦਿੰਦਾ ਹੈ। ਇੰਦਰੈ ਨੋ ਫੁਰਮਾਇਆ ਵੁੱਠਾ ਸ਼ੈਬਰ ਲਾਏ। ਇੰਦਰ ਨੂੰ ਹੁਕਮ ਕਰਦਾ ਹੈ ਪਰਮਾਤਮਾ ਕਿ ਉਹ ਝੜੀ ਲਾ ਕੇ ਵਰਖਾ ਕਰਦਾ ਹੈ। ਅੰਨ ਧਨ ਉਪਜੈ ਬਹੁ ਘਣਾ, ਕੀਮਤ ਕਹਿਣ ਨ ਜਾਏ। ਬੇਅੰਤ ਅਨਾਜ ਰੂਪ ਧਨ ਪੈਦਾ ਹੁੰਦਾ ਹੈ। ਪ੍ਰਭੂ ਦੀ ਇਸ ਬਖਸ਼ਿਸ਼ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਨਾਨਕ ਨਾਮ ਸਲਾਹੇ ਤੂੰ ਸਭਨਾ ਜੀਆਂ ਦੇਂਦਾ ਰਿਜ਼ਕ ਸੰਬਾਹੇ। ਹੇ ਨਾਨਕ, ਜੋ ਪ੍ਰਭੂ ਸਭ ਜੀਵਾਂ ਨੂੰ ਰਿਜ਼ਕ ਅਪੜਾਉਂਦਾ ਹੈ, ਉਸ ਦਾ ਨਾਮ ਵਡਿਆਓ, ਉਸ ਦੇ ਨਾਮ ਨੂੰ ਸਲਾਹੋ। ਜਿਤ ਖਾਧੈ ਸੁਖ ਉਪਜੈ ਫਿਰ ਦੁਖ ਨ ਲਾਗੈ ਆਏ। ਇਸ ਨਾਮ ਭੋਜਨ ਦੇ ਖਾਧਿਆਂ ਸੁੱਖ ਪੈਦਾ ਹੁੰਦਾ ਹੈ, ਸੁੱਖ ਵੀ ਐਸਾ ਕਿ ਫਿਰ ਕਦੇ ਦੁੱਖ ਆ ਕੇ ਨਹੀਂ ਲੱਗਦਾ। ਪੌੜੀ। ਹਰਿ ਜੀਉ ਸੱਚਾ ਸੱਚ ਤੂੰ ਸੱਚੇ ਲਹੈ ਮਿਲਾਏ। ਹੇ ਪ੍ਰਭੂ ਪਰਮਾਤਮਾ ਜੀ, ਤੂੰ ਸਦਾ ਕਾਇਮ ਰਹਿਣ ਵਾਲਾ ਹੈ। ਜੋ ਤੇਰਾ ਰੂਪ ਹੋ ਜਾਂਦਾ ਹੈ, ਤੂੰ ਉਸ ਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ। ਦੂਜੈ ਦੂਜੀ ਤਰਫ ਹੈ ਕੂੜ ਮਿਲੈ ਨਾ ਮਿਲਿਆ ਜਾਏ। ਜੋ ਮਨੁੱਖ ਮਾਇਆ ਵਿੱਚ ਲੱਗਾ ਹੋਇਆ ਹੈ, ਉਸ ਦਾ ਸੱਚ ਦੇ ਉਲਟ ਦੂਜਾ ਪਾਸਾ ਹੈ, ਭਾਵ ਉਹ ਦੂਜੇ ਪਾਸੇ ਕੂੜ ਵੱਲ ਜਾਂਦਾ ਹੈ ਤੇ ਕੂੜ ਦੇ ਰਾਹੀਂ, ਭਾਵ ਕੂੜ ਵਿੱਚ ਲੱਗਿਆਂ ਪ੍ਰਭੂ ਨਹੀਂ ਮਿਲਦਾ। ਪ੍ਰਭੂ ਪਰਮਾਤਮਾ ਨੂੰ ਮਿਲਿਆ ਨਹੀਂ ਜਾ ਸਕਦਾ ਜੇ ਆਪਾਂ ਝੂਠਾਂ ਵਿੱਚ ਹੀ ਪਏ ਰਹੇ ਤਾਂ। ਗੁਰੂ ਪਿਆਰਿਓ, ਸਾਡੇ ਪਿੰਡ ਮਾਛੀਆਂ ਕਲਾਂ ਦਾ ਇੱਕ ਫੁਕਰਾ ਹੈ, ਜੋ ਜੇ ਕਿਸੇ ਦੇ ਸੁਖਮਨੀ ਸਾਹਿਬ ਵੀ ਹੋ ਰਿਹਾ ਤਾਂ ਵੀ ਉਸਨੇ ਟਰੈਕਟਰ 'ਤੇ ਗਲੀ 'ਤੇ ਗਲੀ ਵਿੱਚ ਡੈਕ ਲਾ ਕੇ ਹੀ ਘੁੰਮਣਾ ਹੈ ਟਰੈਕਟਰ ਉੱਤੇ। ਅਤੇ ਜੇ ਗੁਰਦੁਆਰਾ ਸਾਹਿਬ ਵਿਖੇ ਪਾਠ ਹੋ ਰਿਹਾ ਹੈ ਸ਼ਾਮ ਨੂੰ ਰਹਿਰਾਸ ਸਾਹਿਬ ਦਾ, ਤਾਂ ਵੀ ਉਸਨੇ ਟਰੈਕਟਰ ਕੱਢਣਾ। ਫੁਕਰੇ ਨੇ, ਇੱਕੋ ਹੀ ਫੁਕਰਾ ਪੂਰੇ ਮਾਛੀਆਂ ਕਲਾਂ ਵਿੱਚ, ਬਾਕੀ ਸਾਰੇ ਮੇਰੇ ਵੀ ਟਰੈਕਟਰਾਂ ਵਾਲੇ ਬਹੁਤ ਵਧੀਆ ਹਨ। ਅਤੇ ਉਹ ਵਿਛੜਿਆ ਹੋਇਆ ਪ੍ਰਭੂ ਨਾਲੋਂ, ਉਹ ਮੂਰਖ ਏ, ਉਹਦਾ ਲੱਗਦਾ ਦਿਮਾਗ ਖਰਾਬ ਹੋ ਗਿਆ ਅਤੇ ਉਸਨੂੰ ਜਲਦੀ ਕਿਸੇ ਚੰਗੇ ਦਿਮਾਗੀ ਜਿਹੜਾ ਡਾਕਟਰ ਹੈ ਦਿਮਾਗ ਠੀਕ ਕਰਦਾ, ਉਹਨੂੰ ਵਿਖਾਉਣਾ ਪੈਣਾ ਹੈ, ਜਾਂ ਫਿਰ ਪਰਮਾਤਮਾ ਨੇ ਉਸਦਾ ਵੈਸੇ ਹੀ ਕੰਮ ਕਰ ਦੇਣਾ ਹੈ, ਜਿਹੜਾ ਆਪ ਬਾਣੀ ਸੁਣਦਾ ਨਹੀਂ ਅਤੇ ਦੂਜਿਆਂ ਨੂੰ ਸੁਣਨ ਨਹੀਂ ਦਿੰਦਾ, ਉਹ ਬਸ ਉਲਟ ਹੀ ਹੋਇਆ ਪਿਆ ਹੈ। ਇੱਕੋ ਹੀ ਫੁਕਰਾ ਸਾਡੇ ਪੂਰੇ ਪਿੰਡ ਮਾਛੀਆਂ ਕਲਾਂ ਵਿੱਚ, ਟਰੈਕਟਰ 'ਤੇ ਡੈਕ ਲਾ ਕੇ ਘੁੰਮਦਾ ਹੈ, ਉੱਚੀ ਉੱਚੀ ਗਲੀ ਵਿੱਚ ਡੈਕ ਲਾ ਕੇ ਘੁੰਮਦਾ ਹੈ ਅਤੇ ਬੱਚੇ ਗਲੀ ਦੇ ਉੱਠ ਕੇ ਉਹਦੀ ਜਾਨ ਨੂੰ ਰੋਣ ਲੱਗ ਪੈਂਦੇ ਹਨ। ਸੋ ਇਹੋ ਜਿਹੇ ਫੁਕਰੇ ਜਿਹੜੇ ਹੁੰਦੇ ਹਨ, ਬਹੁਤ ਘੱਟ ਵੇਖਣ ਨੂੰ ਮਿਲਦੇ ਹਨ। ਆਪੇ ਜੋੜ ਵਿਛੋੜਿਐ ਆਪੇ ਕੁਦਰਤ ਦੇ ਦਿਖਾਏ। ਪ੍ਰਭੂ ਵਿਛੋੜੇ ਹੋਏ ਜੀਵ ਨੂੰ ਆਪ ਹੀ ਆਪਣੇ ਚਰਨਾਂ ਵਿੱਚ ਜੋੜਦਾ ਹੈ, ਆਪ ਹੀ ਆਪਣੀ ਇਹ ਵਡਿਆਈ ਵਿਖਾਉਂਦਾ ਹੈ। ਮੋਹ ਸੋਗ ਵਿਜੋਗ ਹੈ ਪੂਰਬ ਲਿਖਿਆ ਕਮਾਏ। ਕੂੜ ਵਿੱਚ ਲੱਗੇ ਬੰਦੇ ਨੂੰ ਮੋਹ ਚਿੰਤਾ ਵਿਛੋੜਾ ਵਿਆਪਦਾ ਹੈ, ਉਹ ਮੁੜ ਨਹੀਂ ਕੰਮ ਕਰਦਾ, ਉਹ ਮੁੜ ਉਹੀ ਕੰਮ ਕਰਦਾ ਜਾਂਦਾ ਹੈ ਜੋ ਪਿਛਲੇ ਕੀਤੇ ਅਨੁਸਾਰ ਉਸਦੇ ਮੱਥੇ ਉੱਤੇ ਲਿਖਿਆ ਹੈ। ਭਾਵ ਜਿਹੜਾ ਬੰਦਾ ਇੱਕ ਵਾਰੀ ਪੁੱਠੇ ਕੰਮਾਂ ਵਿੱਚ ਲੱਗ ਜਾਂਦਾ ਹੈ, ਉਹਦੇ ਮੱਥੇ ਉੱਤੇ ਇਹੋ ਜਿਹੇ ਭਾਗ ਹੀ ਬਣਦੇ ਹਨ ਤੇ ਉਹ ਸਦਾ ਫਿਰ ਪੁੱਠੇ ਕੰਮ ਹੀ ਕਰਦਾ ਰਹਿੰਦਾ, ਸਿੱਧਾ ਕੰਮ ਉਸਨੂੰ ਨਹੀਂ ਆਉਂਦਾ। ਹਉ ਬਲਿਹਾਰੀ ਤਿਨ ਕੋ ਜੋ ਹਰ ਚਰਣੀ ਰਹੈ ਲਿਵ ਲਾਏ। ਜਿਹੜੇ ਮਨੁੱਖ ਪ੍ਰਭੂ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਰੱਖਦੇ ਹਨ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਇਹ ਗੁਰੂ ਪਾਤਸ਼ਾਹ ਜੀ ਫਰਮਾਨ ਕਰ ਰਹੇ ਹਨ। ਜਿਵੇਂ ਤੁਸੀਂ ਗੁਰੂ ਪਿਆਰਿਓ ਸ਼ਬਦ ਨਾਲ ਸੁਰਤ ਜੋੜੀ ਹੋਈ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜੋ ਬੋਲ ਹਨ ਉਹ ਸਰਵਣ ਕਰ ਰਹੇ ਹੋ, ਤੁਸੀਂ ਵੱਡੇ ਭਾਗਾਂ ਵਾਲੇ ਹੋ। ਜਿਉ ਜਲ ਮੈਂ ਕਮਲ ਲਿਪਤ ਹੈ, ਐਸੀ ਬਣਤ ਬਣਾਏ। ਪ੍ਰਭੂ ਨੇ ਅਜਿਹੀ ਬਣਤ ਬਣਾ ਰੱਖੀ ਹੈ ਕਿ ਉਸਦੇ ਚਰਨਾਂ ਵਿੱਚ ਜੁੜਨ ਵਾਲੇ ਇਉਂ ਜਗਤ ਵਿੱਚ ਨਿਰਲੇਪ ਰਹਿੰਦੇ ਹਨ, ਜਿਵੇਂ ਪਾਣੀ ਵਿੱਚ ਕੌਲ ਫੁੱਲ ਅਛੋਹ ਰਹਿੰਦਾ ਹੈ, ਪਾਣੀ ਤੋਂ ਉੱਪਰ ਰਹਿੰਦਾ ਹੈ। ਸੇ ਸੁਖੀਏ ਸਦਾ ਸੋਹਣੇ, ਜਿਨ ਵਿੱਚੋਂ ਆਪ ਗਵਾਏ। ਜੋ ਮਨੁੱਖ ਆਪਣੇ ਅੰਦਰੋਂ ਆਪਾ ਭਾਵ ਗਵਾਉਂਦੇ ਹਨ, ਉਹ ਸਦਾ ਸੁਖੀ ਰਹਿੰਦੇ ਹਨ ਤੇ ਸੋਹਣੇ ਲੱਗਦੇ ਹਨ, ਸੋਹਣੇ ਜੀਵਨ ਵਾਲੇ ਬਣ ਜਾਂਦੇ ਹਨ। ਤਿਨ ਸੋਗ ਵਿਜੋਗ ਕਦੇ ਨਹੀਂ, ਜੋ ਹਰ ਕੈ ਅੰਕ ਸਮਾਏ। ਜੋ ਪ੍ਰਭੂ ਦੀ ਗੋਦ ਵਿੱਚ ਟਿਕੇ ਰਹਿੰਦੇ ਹਨ, ਉਹਨਾਂ ਨੂੰ ਕਦੇ ਚਿੰਤਾ ਤੇ ਵਿਛੋੜਾ ਵਿਆਪਦਾ ਨਹੀਂ। ਉਹ ਸਦਾ ਪਰਮਾਤਮਾ ਦੇ ਪਰਮਾਤਮਾ ਦੇ ਚਰਨਾਂ ਵਿੱਚ ਚਿੱਤ ਜੋੜੀ ਰੱਖਦੇ ਹਨ ਤੇ ਪਰਮਾਤਮਾ ਉਹਨਾਂ ਦੇ ਅੰਗ ਸੰਗ ਰਹਿੰਦਾ ਹੈ। ਸ਼ਲੋਕ ਮਹੱਲਾ ਤੀਜਾ। ਨਾਨਕ ਸੋ ਸਾਲਾਹੀਐ, ਜਿਸ ਵਸ ਸਭ ਕਿਛ ਹੋਏ। ਹੇ ਨਾਨਕ, ਜਿਸ ਪ੍ਰਭੂ ਦੇ ਵਸ ਵਿੱਚ ਹਰੇਕ ਗੱਲ ਹੈ, ਉਸ ਦੀ ਸਦਾ ਵਡਿਆਈ ਕਰਨੀ ਚਾਹੀਦੀ ਹੈ। ਤਿਸੈ ਸਰੇਵਹੁ ਪ੍ਰਾਣੀ ਹੋ, ਤਿਸ ਬਿਨ ਅਵਰ ਨ ਕੋਏ। ਉਸ ਤੋਂ ਬਿਨਾਂ ਉਸ ਵਰਗਾ ਹੋਰ ਕੋਈ ਨਹੀਂ। ਹੇ ਬੰਦਿਓ, ਹੇ ਭਾਗਾਂ ਵਾਲਿਓ, ਉਸ ਪ੍ਰਭੂ ਨੂੰ ਹੀ ਸਿਮਰੋ। ਗੁਰਮੁਖ ਹਰ ਪ੍ਰਭ ਮਨ ਵਸੈ, ਤਾਂ ਸਦਾ ਸਦਾ ਸੁਖ ਹੋਏ। ਜੇ ਗੁਰੂ ਦੀ ਰਾਹੀਂ ਹਰੀ ਪ੍ਰਭੂ ਮਨ ਵਿੱਚ ਆ ਵਸੇ, ਤਾਂ ਮਨ ਵਿੱਚ ਸਦਾ ਹੀ ਸੁੱਖ ਬਣਿਆ ਰਹਿੰਦਾ ਹੈ। ਸਹਿਸਾ ਮੂਲ ਨਾ ਹੋਵਈ, ਸਭ ਚਿੰਤਾ ਵਿੱਚੋਂ ਜਾਏ। ਤੌਖਲਾ ਉੱਕਾ ਹੀ ਨਹੀਂ ਰਹਿੰਦਾ, ਸਾਰੀ ਚਿੰਤਾ ਮਨ ਵਿੱਚੋਂ ਨਿਕਲ ਜਾਂਦੀ ਹੈ ਪਰਮਾਤਮਾ ਦਾ ਨਾਮ ਜਪਣ ਨਾਲ। ਜੋ ਕਿਛ ਹੋਏ ਸੋ ਸਹਿਜੇ ਹੋਏ, ਕਹਿਣਾ ਕਿਛੂ ਨ ਜਾਏ। ਜੋ ਕੁਝ ਜਗਤ ਵਿੱਚ ਵਰਤ ਰਿਹਾ ਹੈ, ਉਹ ਰਜਾ ਵਿੱਚ ਹੋ ਰਿਹਾ ਹੈ, ਰਜਾ ਵਿੱਚ ਹੋ ਰਿਹਾ ਹੀ ਦਿਸਦਾ ਹੈ, ਉਸ ਉੱਤੇ ਕੋਈ ਇਤਰਾਜ਼ ਮਨ ਵਿੱਚ ਉੱਠਦਾ ਹੀ ਨਹੀਂ। ਸੱਚਾ ਸਾਹਿਬ ਮਨ ਵਸੈ, ਤਾਂ ਮਨ ਚਿੰਦਿਆ ਫਲ ਪਾਏ। ਜੇ ਸਦਾ ਥਿਰ ਰਹਿਣ ਵਾਲਾ ਪ੍ਰਭੂ ਪਰਮਾਤਮਾ ਮਨ ਵਿੱਚ ਆ ਵਸੇ, ਤਾਂ ਮਨ ਵਿੱਚ ਚਿਤਵਿਆ ਹੋਇਆ ਹਰੇਕ ਫਲ ਹਾਸਲ ਹੁੰਦਾ ਹੈ। ਨਾਨਕ ਤਿਨ ਕਾ ਆਖਿਆ ਆਪ ਸੁਣੇ, ਜੇ ਲਇਅਨ ਪੰਨੈ ਪਾਏ। ਹੇ ਨਾਨਕ, ਜਿਨ੍ਹਾਂ ਨੂੰ ਪ੍ਰਭੂ ਨੇ ਆਪਣੇ ਲੇਖੇ ਵਿੱਚ ਲਿਖ ਲਿਆ ਹੈ, ਭਾਵ ਜਿਨ੍ਹਾਂ ਉੱਤੇ ਮਿਹਰ ਦੀ ਨਜ਼ਰ ਕਰਦਾ ਹੈ ਪਰਮਾਤਮਾ, ਉਹਨਾਂ ਦੀ ਅਰਦਾਸ ਬੜੇ ਧਿਆਨ ਨਾਲ ਸੁਣਦਾ ਹੈ। ਮਹੱਲਾ ਤੀਜਾ। ਅੰਮ੍ਰਿਤ ਸਦਾ ਵਰਸਦਾ ਬੂਝਨ ਬੂਝਣ ਹਾਰ। ਅੰਮ੍ਰਿਤ ਦੀ ਵਰਖਾ ਸਦਾ ਹੋ ਰਹੀ ਹੈ, ਪਰ ਇਸ ਭੇਦ ਨੂੰ ਉਹੀ ਸਮਝਦੇ ਹਨ ਜੋ ਸਮਝਣ ਜੋਗੇ ਹਨ। ਗੁਰਮੁਖ ਜਿਨੀ ਬੁੱਝਿਆ, ਹਰਿ ਅੰਮ੍ਰਿਤ ਰਖਿਆ ਉਰ ਧਾਰ। ਜਿਨ੍ਹਾਂ ਨੇ ਗੁਰੂ ਦੀ ਰਾਹੀਂ ਇਹ ਭੇਦ ਸਮਝ ਲਿਆ ਹੈ, ਉਹ ਅੰਮ੍ਰਿਤ ਹਿਰਦੇ ਵਿੱਚ ਸਾਂਭ ਰੱਖਦੇ ਹਨ। ਹਰਿ ਅੰਮ੍ਰਿਤ ਪੀਵੈ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰ। ਉਹ ਮਨੁੱਖ ਹਉਮੈ ਤੇ ਮਾਇਆ ਦੀ ਤ੍ਰਿਸ਼ਨਾ ਮਿਟਾ ਕੇ ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਰੰਗੇ ਹੋਏ ਸਦਾ ਅੰਮ੍ਰਿਤ ਪੀਂਦੇ ਹਨ। ਨਾਮ ਰਸ ਉਹ ਹਮੇਸ਼ਾ ਚੱਖਦੇ ਹਨ। ਅੰਮ੍ਰਿਤ ਹਰਿ ਕਾ ਨਾਮ ਹੈ ਵਰਸੈ ਕਿਰਪਾ ਧਾਰ। ਉਹ ਅੰਮ੍ਰਿਤ ਕੀ ਹੈ? ਅੰਮ੍ਰਿਤ ਪ੍ਰਭੂ ਦਾ ਨਾਮ ਹੈ ਤੇ ਇਸ ਦੀ ਵਰਖਾ ਹੁੰਦੀ ਹੈ ਪ੍ਰਭੂ ਦੀ ਕਿਰਪਾ ਨਾਲ। ਨਾਨਕ ਗੁਰਮੁਖ ਨਦਰੀ ਆਇਆ, ਹਰਿ ਆਤਮ ਰਾਮ ਮੁਰਾਰ। ਹੇ ਨਾਨਕ, ਸਭ ਵਿੱਚ ਵਿਆਪਕ ਮੁਰਾਰੀ ਪਰਮਾਤਮਾ ਸਤਿਗੁਰ ਦੇ ਰਾਹੀਂ ਨਜ਼ਰੀ ਆਉਂਦਾ ਹੈ। ਪੌੜੀ। ਅਤੁੱਲ ਕਿਉ ਤੋਲੀਐ ਵਿਣ ਤੋਲੇ ਪਾਇਆ ਨ ਜਾਏ। ਪਰਮਾਤਮਾ ਅਤੁੱਲ ਹੈ, ਉਸ ਦੇ ਸਾਰੇ ਗੁਣ ਜਾਚੇ ਨਹੀਂ ਜਾ ਸਕਦੇ, ਪਰ ਉਸ ਦੇ ਗੁਣਾਂ ਦੇ ਵਿਚਾਰ ਕਰਨ ਤੋਂ ਬਿਨਾਂ ਉਸ ਦੀ ਪ੍ਰਾਪਤੀ ਵੀ ਨਹੀਂ ਹੁੰਦੀ। ਗੁਰ ਕੈ ਸ਼ਬਦ ਵਿਚਾਰੀਐ ਗੁਣ ਮੈਂ ਰਹੈ ਸਮਾਏ। ਪ੍ਰਭੂ ਦੇ ਗੁਣਾਂ ਦੀ ਵਿਚਾਰ ਸਤਿਗੁਰੂ ਦੇ ਸ਼ਬਦ ਦੇ ਰਾਹੀਂ ਹੋ ਸਕਦੀ ਹੈ। ਜੋ ਮਨੁੱਖ ਵਿਚਾਰ ਕਰਦਾ ਹੈ, ਉਹ ਉਸ ਦੇ ਗੁਣਾਂ ਵਿੱਚ ਮਗਨ ਰਹਿੰਦਾ ਹੈ। ਆਪਣਾ ਆਪ ਆਪ ਤੋਲਸੀ, ਆਪੇ ਮਿਲੈ ਮਿਲਾਏ। ਆਪਣੇ ਆਪ ਨੂੰ ਪ੍ਰਭੂ ਆਪ ਹੀ ਤੋਲ ਸਕਦਾ ਹੈ। ਭਾਵ ਪ੍ਰਭੂ ਕਿਤਨਾ ਵੱਡਾ ਹੈ, ਇਹ ਗੱਲ ਉਹ ਆਪ ਹੀ ਜਾਣਦਾ ਹੈ ਕਿ ਪਰਮਾਤਮਾ ਕਿੱਡਾ ਵੱਡਾ ਹੈ। ਉਹ ਆਪ ਹੀ ਆਪਣੇ ਸੇਵਕਾਂ ਨੂੰ ਗੁਰੂ ਦਾ ਮਿਲਾਇਆ ਮਿਲਦਾ ਹੈ। ਤਿਸ ਕੀ ਕੀਮਤ ਨਾ ਪਵੈ ਕਹਿਣਾ ਕਿਛੂ ਨਾ ਜਾਏ। ਪ੍ਰਭੂ ਪਰਮਾਤਮਾ ਦਾ ਮੁੱਲ ਨਹੀਂ ਪੈ ਸਕਦਾ, ਉਹ ਕਿੱਡਾ ਵੱਡਾ ਹੈ, ਇਸ ਬਾਰੇ ਕੋਈ ਗੱਲ ਆਖੀ ਨਹੀਂ ਜਾ ਸਕਦੀ। ਹਉ ਬਲਿਹਾਰੀ ਗੁਰ ਆਪਣੇ, ਜਿਨ ਸੱਚੀ ਬੂਝ ਦਿੱਤੀ ਬੁਝਾਏ। ਮੈਂ ਕੁਰਬਾਨ ਹਾਂ ਆਪਣੇ ਗੁਰੂ ਤੋਂ, ਜਿਸ ਨੇ ਮੈਨੂੰ ਸੱਚੀ ਸੂਝ ਦੇ ਦਿੱਤੀ ਹੈ। ਜਗਤ ਮੁਸੈ ਅੰਮ੍ਰਿਤ ਲੁੱਟੀਐ, ਮਨਮੁਖ ਬੂਝ ਨ ਪਾਏ। ਗੁਰੂ ਦੀ ਮੱਤ ਤੋਂ ਬਿਨਾਂ ਜਗਤ ਠੱਗਿਆ ਜਾ ਰਿਹਾ ਹੈ, ਅੰਮ੍ਰਿਤ ਲੁੱਟਿਆ ਜਾ ਰਿਹਾ ਹੈ। ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਨੂੰ ਇਹ ਸਮਝ ਨਹੀਂ ਪੈਂਦੀ। ਵਿਣ ਨਾਵੈ ਨਾਲ ਨ ਚੱਲਸੀ, ਜਾਸੀ ਜਨਮ ਗਵਾਏ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਹੋਰ ਸ਼ੈ ਮਨੁੱਖ ਦੇ ਨਾਲ ਨਹੀਂ ਜਾਏਗੀ। ਸੋ ਨਾਮ ਤੋਂ ਭੁੱਲਾ ਹੋਇਆ ਮਨੁੱਖ ਆਪਣਾ ਜਨਮ ਅਜਾਈਂ ਗਵਾ ਕੇ ਜਾਏਗਾ। ਗੁਰਮਤਿ ਜਾਗੇ ਤਿਨੀ ਘਰ ਰਖਿਆ, ਦੂਤਾਂ ਕਾ ਕਿਛ ਨਾ ਵਸਾਏ। ਜਿਹੜੇ ਮਨੁੱਖ ਗੁਰੂ ਦੀ ਮੱਤ ਲੈ ਕੇ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਜਾਗ ਪੈਂਦੇ ਹਨ, ਉਹ ਆਪਣਾ ਘਰ ਭਾਵ ਆਪਣਾ ਸਰੀਰ ਵਿਕਾਰਾਂ ਤੋਂ ਬਚਾ ਰੱਖਦੇ ਹਨ। ਇਹਨਾਂ ਦੂਤਾਂ ਵਿਕਾਰਾਂ ਦਾ ਉਹਨਾਂ ਉੱਤੇ ਕੋਈ ਜ਼ੋਰ ਨਹੀਂ ਚੱਲਦਾ, ਜਿਹੜੇ ਪਰਮਾਤਮਾ ਦੀ ਸ਼ਰਨ ਵਿੱਚ ਆਉਂਦੇ ਹਨ, ਪਰਮਾਤਮਾ ਦਾ ਨਾਮ ਧਿਆਉਂਦੇ ਹਨ। ਵਿਣ ਨਾਵੈ ਨਾਲ ਨ ਚੱਲਸੀ, ਜਾਸੀ ਜਨਮ ਗਵਾਏ। ਗੁਰਮਤਿ ਜਾਗੇ ਤਿਨੀ ਘਰ ਰਖਿਆ, ਦੂਤਾਂ ਕਾ ਕਿਛ ਨਾ ਵਸਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਇਕਿਆਸੀ ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਬਿਆਸੀ ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।